ਹੋ ਫੈਸ਼ਨ ਦੀ ਨ੍ਹੇਰੀ ਆਈ, ਸਿੱਖੀ ਤਾਂ ਜੜ੍ਹੋਂ ਹਿਲਾਈ। ਕਈਆਂ ਨੇ ਕੇਸ ਕਟਾ ਕੇ ਦਾੜ੍ਹੀ ਵੀ ਸੇਵ ਕਰਾਈ। ਭਾਗੀ ਫਟਕਾਰਾਂ ਦੇ ਸਿੱਖੀ ਨੂੰ ਤਜਦੇ ਜਾਂਦੇ, ਬੱਚੇ ਸਰਦਾਰਾਂ ਦੇ ਸਿੱਖੀ ਨੂੰ ਤਜਦੇ ਜਾਂਦੇ। ਮੱਚੀ ਤਾਂ ਪਈ ਦੁਹਾਈ, ਕੁੜੀਆਂ ਨੇ ਗੁੱਤ ਮਨਾਈ। ਮੱਚੀ ਤਾਂ ਪਈ ਦੁਹਾਈ, ਕੁੜੀਆਂ ਨੇ ਗੁੱਤ ਮਨਾਈ। ਨ੍ਹੇਰੀ ਵਿੱਚ ਉੱਡ ਗਈ ਚੁੰਨੀ, ਤਾਂ ਹੀ ਨਾ ਦਵੇ ਦਿਖਾਈ। ਸਿਰ ਤੇ ਮੁਟਿਆਰਾਂ ਦੇ ਸਿੱਖੀ ਨੂੰ ਤਜਦੇ ਜਾਂਦੇ, ਬੱਚੇ ਸਰਦਾਰਾਂ ਦੇ ਸਿੱਖੀ ਨੂੰ ਤਜਦੇ ਜਾਂਦੇ। ਅਗਨੀ ਦੀ ਮਾਰ ਭੁਲਾ ਤੀ, ਖੂਨੀ ਤਲਵਾਰ ਭੁਲਾ ਤੀ, ਕੇਸਾਂ ਦੀ ਖਾਤਰ ਚੱਲੀ, ਰੰਬੀ ਦੀ ਧਾਰ ਭੁਲਾ ਤੀ। ਲਾਹਨਤ ਦਿਲਦਾਰਾਂ ਦੇ ਸਿੱਖੀ ਨੂੰ ਤਜਦੇ ਜਾਂਦੇ, ਬੱਚੇ ਸਰਦਾਰਾਂ ਦੇ ਸਿੱਖੀ ਨੂੰ ਤਜਦੇ ਜਾਂਦੇ।